ਸਤਿ ਸ਼੍ਰੀ ਅਕਾਲ ਜੀ, ਸ਼ੰਭੂ ਬਾਰਡਰ ਤੇ ਖੜ੍ਹੇ ਹਾਂ ਇਸ ਸਮੇਂ। ਤੁਸੀਂ ਦੇਖ ਸਕਦੇ ਹੋ ਜਿੱਥੇ ਹਰੀ ਚਾਦਰ ਲੱਗੀ ਹੋਈ ਹੈ ਸ਼ੰਭੂ ਬਾਰਡਰ, ਜਿੱਥੇ shubhkaran ਨੂੰ ਸ਼ਰਧਾਂਜਲੀ ਦਿੱਤੀ ਹੋਈ ਸੀ, ਗੁਰਜੰਟ ਸਿੰਘ ਨੂੰ ਸ਼ਰਧਾਂਜਲੀ ਦਿੱਤੀ ਹੋਈ ਸੀ, ਉੱਥੇ ਹੁਣ ਬਦਲਾਵ ਕਰ ਦਿੱਤਾ। ਇੱਕ ਪਾਸੇ shubhkaran ਦੀ ਤਸਵੀਰ ਆ ਤੇ ਦੂਜੇ ਪਾਸੇ ਗੁਰਜੰਟ ਸਿੰਘ ਦੀ ਤਸਵੀਰ ਹੈ ਤੇ ਸਾਹਮਣੇ ਥਾਲੀ ਦੇ ਵਿੱਚ ਦੀਵੇ ਵੀ ਬਾਲੇ ਜਾਂਦੇ ਨੇ ਹਰ ਰੋਜ਼ ਤੇ ਸ਼ਰਧਾਂਜਲੀ ਦਿੱਤੀ ਹੋਈ। ਤੇ ਦੂਜੇ ਪਾਸੇ ਦੇਖ ਸਕਦੇ ਹੋ shubhkaran ਦੇ ਨਾਲ ਦੀ ਤਸਵੀਰ 'ਚ ਦੇਖੋ, ਦੇਖ ਸਕਦੇ ਹੋ ਤੁਸੀਂ ਕਿਸਾਨ ਰੋਟੀ ਖਿਲਾ ਰਿਹਾ ਤੇ ਦੂਜੇ ਪਾਸੇ ਮਿਲਟਰੀ ਵਾਲਾ ਭਾਈ ਡੰਡੇ ਦਿਖਾ ਰਿਹਾ। ਇੱਕ ਪਾਸੇ ਦੇਖ ਸਕਦੇ ਹੋ ਤੁਸੀਂ ਰੋਟੀ ਖਿਲਾ ਰਹੇ ਆ ਤੇ ਦੂਜੇ ਪਾਸੇ ਡੰਡੇ, ਇਹੀ ਚੱਲ ਰਿਹਾ ਸ਼ੰਭੂ ਬਾਰਡਰ ਤੇ। ਜਦੋਂ ਰੋਟੀ ਪੁੱਛਣ ਗਿਆ ਸੀ ਵੀਰ ਤਾਂ ਉਸਨੂੰ ਗੋਲੀਆਂ ਬਰਸਾ ਦਿੱਤੀਆਂ ਸੀਗੀਆਂ। ਠੀਕ ਹੈ ਜੀ, ਤਾਂ ਦੇਖੋ shubhkaran ਵੀਰ ਨੂੰ ਹਮੇਸ਼ਾ ਯਾਦ ਰੱਖਿਆ ਜਾਏਗਾ ਤੇ ਸ਼ੰਭੂ ਬਾਰਡਰ ਤੇ ਵੀ shubhkaran ਵੀਰ ਦੀ ਫੋਟੋ ਤੇ ਗੁਰਜੰਟ ਸਿੰਘ ਦੀ ਫੋਟੋ ਲੱਗੀ ਹੋਈ ਹੈ। ਹਰ ਰੋਜ਼ ਰਾਤ ਨੂੰ ਦੀਵੇ ਬਾਲੇ ਜਾਂਦੇ ਨੇ, ਸ਼ਰਧਾਂਜਲੀ ਦਿੱਤੀ ਜਾਂਦੀ ਹੈ। ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ। ਦੇਖ ਸਕਦੇ ਹੋ ਇਹ ਸ਼ੰਭੂ ਬਾਰਡਰ ਆ, ਸਾਹਮਣੇ ਮਿਲਟਰੀ ਖੜ੍ਹੀ ਆ ਉੱਧਰ ਜਾ ਕੇ ਤੇ ਅਸੀਂ ਇੱਧਰਲੀ ਸਾਈਡ ਆ ਪਿਛਲੇ ਪਾਸੇ ਸਟੇਜ ਤੋਂ ਥੋੜ੍ਹੀ ਜਿਹੀ ਬਿਲਕੁਲ ਪਿੱਛੇ, ਤੇ ਲੋਕ ਹਰ ਰੋਜ਼ ਇਹਨੂੰ ਦੇਖ ਕੇ ਜਾਂਦੇ ਨੇ ਸ਼ਰਧਾਂਜਲੀ ਕਿਵੇਂ ਦਿੱਤੀ ਹੋਈ ਹੈ, ਹੈ ਨਾ। ਤਾਂ ਬਹੁਤ ਵਧੀਆ ਤੇ ਹਮੇਸ਼ਾ ਸਾਡੇ ਦਿਲਾਂ ਦੇ ਵਿੱਚ ਰਹੇਗਾ shubhkaran, ਸ਼ਹੀਦਾਂ ਦੇ ਵਿੱਚ ਰਹੇਗਾ shubhkaran, ਅਮਰ ਰਹੇਗਾ shubhkaran. ਤਾਂ ਦੱਸਿਆ ਜਾ ਰਿਹਾ ਹੈ ਕਿ ਸਰਕਾਰ ਵੱਲੋਂ ਵੀ 1 ਕਰੋੜ ਦੀ ਰਾਸ਼ੀ ਤੇ ਭੈਣ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇਗੀ। ਤੇ ਆਹ ਦੂਜਾ ਪਾਸਾ ਸ਼ੰਭੂ ਬਾਰਡਰ ਦਾ, ਦੂਰ ਦੂਰ ਤੱਕ ਦੇਖ ਸਕਦੇ ਹੋ ਤੁਸੀਂ ਟਰੈਕਟਰ ਟਰਾਲੀਆਂ ਹੀ ਦਿਖਾਈ ਦੇ ਰਹੀਆਂ ਨੇ। ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਅੱਗੇ ਤੋਂ ਅੱਗੇ, ਤਾਂ ਕਿ ਸਭ ਤੱਕ ਵੀਡੀਓ ਪਹੁੰਚ ਸਕੇ ਕਿ shubhkaran ਨੂੰ ਹਮੇਸ਼ਾ ਯਾਦ ਰੱਖਿਆ ਜਾਏਗਾ ਤੇ ਰੱਖਿਆ ਜਾ ਰਿਹਾ। ਸ਼ੰਭੂ ਬਾਰਡਰ ਦੀ ਇਹ ਵੀਡੀਓ ਆ, ਹਰ ਰੋਜ਼ ਸ਼ਰਧਾਂਜਲੀ ਦਿੱਤੀ ਜਾਂਦੀ ਆ।